ਸਿੱਖੀ 'ਚ ਸਿੱਖਾਂ ਦੀ ਹਰ ਇੱਕ ਸ਼ਹੀਦੀ ਅਣਮੁੱਲੀ ਹੈ ਤੇ ਉਹਨਾਂ ਅਣਮੁੱਲੀਆਂ ਸ਼ਹੀਦੀਆਂ 'ਚੋਂ ਇੱਕ ਸ਼ਹਾਦਤ ਹੈ ਬਾਬਾ ਜੀਵਨ ਸਿੰਘ ਦੇ ਪਰਿਵਾਰ ਦੀ, ਜਿਨ੍ਹਾਂ ਦੇ ਚਾਰ ਪੁੱਤਰਾਂ ਸਮੇਤ ਪਰਿਵਾਰ ਦੇ 17 ਮੈਂਬਰਾਂ ਨੇ ਸ਼ਹੀਦੀਆਂ ਪਾਈਆਂ ਇਸ ਪੰਥ ਲਈ। ਤੇ ਅੱਜ ਉਹੀ ਪੰਥ ਦੇ ਪੜ੍ਹੇ ਲਿਖੇ ਤੇ ਸੂਝਵਾਨ ਵਿਦਵਾਨਾਂ ਨੂੰ ਬਾਬਾ ਜੀਵਨ ਸਿੰਘ ਦਾ ਇਤਿਹਾਸ ਸੁਣਾਉਂਦਿਆਂ ਨੂੰ ਸ਼ਰਮ ਮਹਿਸੂਸ ਹੁੰਦੀ ਆ ਤੇ ਬਸ ਇੰਨਾ ਕਹਿ ਕੇ ਸਾਰ ਦਿੰਦੇ ਕਿ ਦਿੱਲੀਓਂ ਚਾਂਦਨੀ ਚੌਂਕ ਚੋਂ ਗੁਰੂ ਤੇਗ ਬਹਾਦਰ ਦਾ ਸੀਸ ਇੱਕ ਸਿੰਘ ਲੈ ਕੇ ਆਇਆ ਸੀ। ਕਿ ਇਹਨਾਂ ਵਿਦਵਾਨਾਂ ਨੂੰ ਪਤਾ ਨਹੀਂ ਕਿ ਆਖਿਰ ਉਹ ਸਿੰਘ ਦਾ ਨਾਂ ਕੀ ਸੀ? ਅਸਲ 'ਚ ਇਹ ਦੱਸਣਾ ਨਹੀਂ ਚਾਹੁੰਦੇ ਕਿ ਉਹ ਸਿੰਘ ਅਸਲ 'ਚ ਹੈ ਕੌਣ ਸੀ, ਕਿ ਕਿਤੇ ਸਾਡੇ ਲੋਕ ਨਾ ਜਾਣੂ ਹੋ ਜਾਣ ਕਿ ਸਾਡੀ ਕੌਮ ਨੇ ਆਖਿਰ ਕੀਤਾ ਕੀ ਆ। ਤੇ ਨਾਲੇ ਇੰਨਾ ਸੌਖਾ ਨਹੀਂ ਸੀ ਦਿੱਲੀਓਂ ਗੁਰੂਆਂ ਦਾ ਸੀਸ ਚੁੱਕ ਕੇ ਲਿਆਉਣਾ। ਏਸ਼ੀਆ ਦਾ ਬਹੁਤ ਵੱਡਾ ਰਾਜਾ ਸੀ ਔਰੰਗਜ਼ੇਬ। ਇਹ ਤਾਂ ਹੈ ਨਹੀਂ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਸੀਸ ਕੱਟ ਕੇ ਬੇਖੌਫ ਹੋ ਕੇ ਬਹਿ ਗਿਆ ਹੋਵੇ। ਪਤਾ ਨਹੀਂ ਕਿੰਨੇ ਕੁ ਪਹਿਰੇ ਲਾਏ ਹੋਣੇ ਉਹ ਸ਼ੀਸ਼ ਉੱਤੇ। ਤੇ ਨਾਲੇ ਗੁਰੂਆਂ ਦੇ ਸ਼ੀਸ਼ ਬਦਲੇ ਬਾਬਾ ਜੀਵਨ ਸਿੰਘ ਨੇ ਆਪਣੇ ਪਿਤਾ ਭਾਈ ਸਦਾਨੰਦ ਦਾ ਸ਼ੀਸ਼ ਰੱਖਿਆ ਸੀ ਉਹ ਚਾਂਦਨੀ ਚੌਂਕ 'ਚ। ਫਿਰ ਗੁਰੂਆਂ ਦਾ ਸ਼ੀਸ਼ ਲੈ ਕੇ ਅਨੰਦਪੁਰ ਗੁਰੂ ਗੋਬਿੰਦ ਸਿੰਘ ਦੀ ਝੋਲੀ ਪਾਇਆ ਸੀ। ਗੁਰੂਆਂ ਨੇ ਕਦੇ ਸਾਡੇ ਨਾਲ ਜਾਤਾਂ ਪਾਤਾਂ ਵਾਲਾ ਫਰਕ ਨਹੀਂ ਸਮਝਿਆ। ਸ਼ਾਇਦ ਇਹ ਲੋਕ ਗੁਰੂਆਂ ਤੋਂ ਵੀ ਵੱਡੇ ਹੋ ਗਏ ਹੋਣ। ਗੁਰੂਆਂ ਨੇ ਸਾਨੂੰ ਮਾਣ ਦਿਵਾਇਆ, ਸਾਨੂੰ ਗਲ ਨਾਲ ਲਾਇਆ, ਸਾਨੂੰ ਰੰਗਰੇਟੇ ਹੋਣ ਦਾ ਮਾਣ ਦਿੱਤਾ। ਤੇ ਨਾਲੇ ਜਿੰਨਾ ਮਰਜ਼ੀ ਇਤਿਹਾਸ ਪਾ ਲਓ ਸਾਡੇ ਤੋਂ, ਸੱਚ ਨੇ ਤਾਂ ਇੱਕ ਨਾ ਇੱਕ ਦਿਨ ਉੱਭਰ ਕੇ ਅੱਗੇ ਆ ਹੀ ਜਾਣਾ। ਤੇ ਨਾਲੇ ਮਾਣ ਆ ਸਾਨੂੰ ਸਾਡੇ ਮਜ੍ਹਬੀ ਸਿੱਖ ਹੋਣ ਤੇ। ਸਾਡਾ ਸਿਰ ਹਮੇਸ਼ਾ ਬਾਬਾ ਜੀਵਨ ਸਿੰਘ ਦੀ ਲਾਸਾਨੀ ਸ਼ਹਾਦਤ ਅੱਗੇ ਝੁਕਦਾ ਹੀ ਰਹੇਗਾ। ਬਾਕੀ ਵਾਹਿਗੁਰੂ ਸਾਡੇ ਨਾਲ ਹੈ।